ਵਿੱਤ ਮੰਤਰੀ nirmala sitharamana ਨੇ ਅੱਜ ਸਾਲ ਦੋ ਹਜ਼ਾਰ ਪੱਚੀ ਛੱਬੀ ਦਾ ਬਜਟ ਪੇਸ਼ ਕੀਤਾ ਤੇ ਇਸ ਦੇ ਵਿੱਚ ਕਈ ਵੱਡੇ ਐਲਾਨ ਕੀਤੇ ਨੇ। ਬਜਟ ਦੇ ਵਿੱਚ ਮੱਧ ਵਰਗ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਹੁਣ ਬਾਰਾਂ ਲੱਖ ਰੁਪਏ ਤੱਕ ਕੋਈ tax ਨਹੀਂ ਲੱਗੇਗਾ। ਇਹ ਐਲਾਨ ਮਿਡਲ ਕਲਾਸ ਦੇ ਲੋਕਾਂ ਲਈ ਕੀਤਾ ਗਿਆ ਹੈ। ਇਨਕਮ tax ਦੀ ਸੀਮਾ ਸੱਤ ਤੋਂ ਵਧਾ ਕੇ ਬਾਰਾਂ ਲੱਖ ਕਰ ਦਿੱਤੀ ਗਈ ਹੈ। ਬਾਰਾਂ ਲੱਖ ਦੀ ਇਨਕਮ ਤੱਕ ਕੋਈ tax ਨਹੀਂ ਲੱਗੇਗਾ। ਇਸ ਤੋਂ ਇਲਾਵਾ ਅਗਲੇ ਹਫਤੇ ਨਵਾਂ ਇਨਕਮ tax ਬਿੱਲ ਆਵੇਗਾ। ਇਨਕਮ tax ਨਿਯਮਾਂ 'ਚ ਵੱਡੇ ਬਦਲਾਅ ਹੋਣਗੇ। ਬਾਰਾਂ ਤੋਂ ਲੈ ਕੇ ਸੋਲਾਂ ਲੱਖ ਰੁਪਏ ਤੱਕ ਦੀ ਆਮਦਨ ਤੇ ਪੰਦਰਾਂ ਪਰਸੈਂਟ tax ਲੱਗੇਗਾ। ਹੋਰ ਐਲਾਨਾਂ ਵਿੱਚ ਛੇ ਜੀਵਨ ਰੱਖਿਆ ਦਵਾਈਆਂ ਤੇ ਡਿਊਟੀ ਘਟਾਈ ਜਾਏਗੀ। ਕੈਂਸਰ ਦੀਆਂ ਦਵਾਈਆਂ ਸਸਤੀਆਂ ਹੋਣਗੀਆਂ। ਮੈਡੀਕਲ ਉਪਕਰਨ, ਇਲੈਕਟ੍ਰੋਨਿਕ ਵਾਹਨ ਅਤੇ ਐਲ ਈ ਡੀ ਅਤੇ ਸਮਾਰਟ ਟੀਵੀ ਸਸਤੇ ਹੋਣਗੇ। ਹਵਾਈ ਉਡਾਨ ਨੂੰ ਲੈ ਕੇ ਸਰਕਾਰ ਨੇ ਵੱਡਾ ਐਲਾਨ ਕੀਤਾ ਹੈ। ਦਸ ਸਾਲਾਂ 'ਚ ਇੱਕ ਸੌ ਵੀਹ ਨਵੇਂ ਹਵਾਈ ਅੱਡੇ ਬਣਨਗੇ। ਬਿਹਾਰ ਲਈ ਕੇਂਦਰ ਸਰਕਾਰ ਨੇ ਵੱਡਾ ਐਲਾਨ ਕੀਤਾ ਹੈ। ਬਿਹਾਰ 'ਚ ਗ੍ਰੀਨਫੀਲਡ ਏਅਰਪੋਰਟ ਬਣਾਏ ਜਾਣਗੇ। ਪਟਨਾ ਆਈ I T ਦਾ ਵਿਸਤਾਰ ਹੋਏਗਾ। ਬਿਹਾਰ 'ਚ ਮਖਾਣਾ ਬੋਰਡ ਬਣੇਗਾ। ਬਿਹਾਰ 'ਚ ਫੂਡ ਟੈਕਨੋਲੋਜੀ ਇੰਸਟੀਚਿਊਟ ਬਣੇਗਾ। ਵਿੱਤ ਮੰਤਰੀ nirmala sitharamana ਨੇ ਕਿਹਾ ਹੈ ਕਿ ਸਰਕਾਰ ਨੇ ਬਿਆਸੀ ਚੀਜ਼ਾਂ ਤੋਂ ਸੈਸ ਹਟਾ ਦਿੱਤਾ ਹੈ। ਛੱਤੀ ਕੈਂਸਰ ਦੀਆਂ ਦਵਾਈਆਂ ਸਸਤੀਆਂ ਹੋਣਗੀਆਂ। ਮੋਬਾਈਲ ਅਤੇ ਟੀਵੀ ਸਸਤੇ ਹੋਣਗੇ। ਇਲੈਕਟ੍ਰੋਨਿਕ ਕਾਰਾਂ ਸਸਤੀਆਂ ਹੋਣਗੀਆਂ। ਕੱਪੜੇ ਸਸਤੇ ਹੋਣਗੇ ਤੇ ਚਮੜੇ ਦੀਆਂ ਵੀ ਚੀਜ਼ਾਂ ਸਸਤੀਆਂ ਹੋਣਗੀਆਂ, ਜਿਹਦੇ ਵਿੱਚ ਜੁੱਤੀਆਂ ਵੀ ਸ਼ਾਮਲ ਨੇ। ਅੱਗੇ ਬਾਰਾਂ ਲੱਖ ਰੁਪਏ ਦੀ ਆਮਦਨ ਤੇ ਕੋਈ tax ਨਹੀਂ। ਬਾਰਾਂ ਲੱਖ ਤੋਂ ਸੋਲਾਂ ਲੱਖ ਰੁਪਏ ਦੀ ਆਮਦਨ ਤੇ ਪੰਦਰਾਂ ਪਰਸੈਂਟ ਆਮਦਨ tax ਲੱਗੇਗਾ। ਸੋਲਾਂ ਲੱਖ ਤੋਂ ਲੈ ਕੇ ਵੀਹ ਲੱਖ ਰੁਪਏ ਦੀ ਆਮਦਨ ਤੇ ਵੀਹ ਪਰਸੈਂਟ tax ਲੱਗੇਗਾ। ਵੀਹ ਲੱਖ ਤੋਂ ਲੈ ਕੇ ਚੌਵੀ ਲੱਖ ਰੁਪਏ ਦੀ ਆਮਦਨ ਤੇ ਪੱਚੀ ਪਰਸੈਂਟ ਆਮਦਨ tax ਲੱਗੇਗਾ। ਚੌਵੀ ਲੱਖ ਤੋਂ ਜ਼ਿਆਦਾ ਦੀ ਆਮਦਨ ਤੇ ਤੀਹ ਪਰਸੈਂਟ tax ਲੱਗੇਗਾ। ਵਿੱਤ ਮੰਤਰੀ nirmala sitharamana ਨੇ ਕਿਹਾ ਕਿ ਇਹ ਦੇਸ਼ ਦੀਆਂ ਇੱਛਾਵਾਂ ਦਾ ਬਜਟ ਹੈ। ਬਜਟ ਪੇਸ਼ ਕਰਦੇ ਹੋਏ ਵਿੱਤ ਮੰਤਰੀ ਨੇ ਕਿਹਾ ਕਿ ਅਸੀਂ ਦੁਨੀਆ ਦੀ ਸਭ ਤੋਂ ਤੇਜ਼ੀ ਨਾਲ ਵਧ ਰਹੀ ਅਰਥ ਵਿਵਸਥਾ ਹਾਂ। ਉਹਨਾਂ ਕਿਹਾ ਕਿ ਸਰਕਾਰ ਨੇ ਇਸ ਬਜਟ ਵਿੱਚ ਸਭ ਦੇ ਵਿਕਾਸ ਤੇ ਜ਼ੋਰ ਦਿੱਤਾ ਹੈ। ਬਜਟ ਵਿੱਚ ਵਿੱਤ ਮੰਤਰੀ nirmala sitharamana ਨੇ ਕਿਹਾ ਕਿ ਟੀਵੀ ਅਤੇ ਮੋਬਾਈਲ ਫੋਨ ਸਸਤੇ ਹੋ ਜਾਣਗੇ। ਇਸ ਤੋਂ ਇਲਾਵਾ ਮੋਬਾਈਲ ਫੋਨ, ਟੀਵੀ ਅਤੇ ਇਲੈਕਟ੍ਰੋਨਿਕ ਕਾਰ ਵਰਗੀਆਂ ਚੀਜ਼ਾਂ ਵੀ ਸਸਤੀਆਂ ਹੋ ਜਾਣਗੀਆਂ। ਤਾਂ ਇਹ ਵੱਡੀ ਰਾਹਤ ਹੈ ਜਿਹੜੀ ਉਹ ਲੋਕਾਂ ਨੂੰ ਦਿੱਤੀ ਗਈ ਹੈ, ਕਿਉਂਕਿ ਲਗਾਤਾਰ ਲੋਕ ਨੇ ਜਿਹੜੇ ਮਹਿੰਗ ਵੱਧ ਰਹੀ ਮਹਿੰਗਾਈ ਕਾਰਨ ਪਰੇਸ਼ਾਨ ਨੇ, ਪਰ ਹੁਣ ਉਹਨਾਂ ਨੂੰ ਉਹਨਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਜਿਸ ਤਰੀਕੇ ਨਾਲ ਹੁਣ ਕਈ ਚੀਜ਼ਾਂ ਨੇ ਜਿਹੜੀਆਂ ਸਸਤੀਆਂ ਹੋ ਜਾਣਗੀਆਂ, ਕਈ ਚੀਜ਼ਾਂ ਵਿੱਚ ਇਜ਼ਾਫਾ ਹੋਏਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਹਰ ਸਾਲ ਮਹਿੰਗਾਈ ਵੱਧਦੀ ਹੈ, ਉਸ ਤਰੀਕੇ ਨਾਲ ਵੱਖ-ਵੱਖ ਚੀਜ਼ਾਂ ਦੇ ਰੇਟ ਵੀ ਵੱਧਦੇ ਨੇ, ਪਰ ਬਹੁਤ ਸਾਰੀਆਂ ਚੀਜ਼ਾਂ ਤੇ ਲੋਕਾਂ ਨੂੰ ਰਾਹਤ ਜ਼ਰੂਰ ਮਿਲੇਗੀ। ਦਿਓ ਇਜਾਜ਼ਤ, ਧੰਨਵਾਦ।